ਅਕਾਲੀ ਦਲ ਦੀ ਹਾਈ ਕਮਾਂਡ ਨੂੰ ਭੇਜ ਦਿੱਤੇ ਨੇ। ਉਹਦੀ ਇੱਕ ਕਾਪੀ ਜਿਹੜੀ ਹੈ ਉਹ ਮੈਨੂੰ ਵੀ ਦੇ ਦਿੱਤੀ ਇਹਨਾਂ ਨੇ, ਉਹ ਅਕਾਲੀ ਦਲ ਦੀ ਹਾਈ ਕਮਾਂਡ ਨੂੰ ਭੇਜ ਦੇਵਾਂਗੇ। ਇਹਨਾਂ ਸਾਰਿਆਂ ਨੇ ਅਧਿਕਾਰ ਦਿੱਤੇ ਨੇ ਮੌਜੂਦਾ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ ਨੂੰ ਕਿ ਉਹ ਜੋ ਕਾਰਵਾਈ ਜਿਹੜੀ ਅੱਗੋਂ ਕਰਕੇ ਤੇ ਇਹ ਇਹਦੀ ਪ੍ਰ- ਪ੍ਰਧਾਨਗੀ ਦੀ ਚੋਣ ਕਰਾਉਣ, ਜ਼ਿਲ੍ਹੇ ਜ਼ਿਲ੍ਹਿਆਂ ਦੀਆਂ ਚੋਣਾਂ ਕਰਾਉਣ ਔਰ ਲੋਕਾਂ ਨੂੰ ਲਾਮਬੰਦ ਕਰਨ।
ਤਰਨਤਾਰਨ ਜ਼ਿਲ੍ਹੇ ਦੇ ਵਿੱਚ ਕਿੰਨੀ ਭਰਤੀ ਹੋ ਚੁੱਕੀ ਹੁੰਦੇ ਨੇ, ਕੋਈ ਲਿਖਿਆ ਕੋਈ ਦਾ?
ਹਾਂਜੀ।
ਤਰਨਤਾਰਨ ਜ਼ਿਲ੍ਹੇ ਦੇ ਵਿੱਚ ਕਿੰਨੀ ਭਰਤੀ ਹੋ ਚੁੱਕੀ ਹੈ ਜੀ?
ਤਰਨਤਾਰਨ ਦੇ ਵਿੱਚ ਛੇ ਸੱਤ ਸੌ ਭਰਤੀ ਜਿਹੜੀ ਹੈ ਕਾਪੀ ਜਿਹੜੀ ਹੋਈ ਹੈ। ਇਸੇ ਤਰ੍ਹਾਂ ਦੂਜਿਆਂ ਦੇ ਵਿੱਚ ਵੀ ਹੋਈ ਹੈ। ਸਾਰਿਆਂ ਨੇ ਹੁਣ ਫਿਗਰ ਮੇਰੇ ਕੋਲ ਨਹੀਂ, ਪਰ ਅ, ਚੰਗੀ ਵਧੀਆ ਭਰਤੀ ਹੋਈ ਹੈ।
ਦੇਖਣ ਦੇ ਵਿੱਚ ਆਇਆ ਕਿ ਅਕਾਲੀ ਦਲ ਦੇ ਵਿੱਚ ਕੋਈ ਗੁੱਟਬੰਦੀ ਵੀ ਹੈਗੀ, ਤੁਸੀਂ ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਕੋਈ ਗੁੱਟਬੰਦੀ ਨਹੀਂ ਹੈ, ਤੇਰੇ ਸਾਹਮਣੇ ਬੜੇ ਪਿਆਰ ਨਾਲ ਬੈਠੇ ਹੋਏ ਨੇ। ਗੁੱਟਬੰਦੀ ਮੈਨੂੰ ਤੇ ਜਾਪਦੀ ਨਹੀਂ, ਇਹ ਤੇ ਹੁਣ ਲੜਨ ਦੇ ਲੜਨ ਦੇ ਮੂਡ ਵਿੱਚ ਨੇ ਭਾਈ ਦੁਸ਼ਮਣਾਂ ਨਾਲ ਲੜ ਕੇ ਤੇ ਅਸੀਂ ਮੈਦਾਨ ਸਾਫ਼ ਕਰੀਏ।
ਜਿਹੜੀ ਆਮ ਆਦਮੀ ਦੀ ਪਾਰਟੀ ਆ, ਸਰਕਾਰ ਨੇ ਕਾਫੀ ਵਾਅਦੇ ਕੀਤੇ ਆ, ਅਕਾਲੀ ਦਲ ਦੇ ਵਿੱਚ ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ।
ਹਾਂ।
ਪਿੱਛੇ ਜੇ ਸੁਖਬੀਰ ਬਾਦਲ ਹੋਰਾਂ ਦੀ ਚੋਣਾਂ ਜੋੜੇ ਤੇ ਵੀ ਹਮਲਾ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਦੱਸਿਆ, ਜਿਹੜਾ ਅਕਾਲੀ ਦਲ ਨੂੰ ਮਾਰੂਗਾ ਉਹ ਆਪ ਮਰ ਜੂਗਾ। ਅਕਾਲੀ ਦਲ ਨੂੰ ਕੋਈ ਜੰਮਿਆ ਨਹੀਂ ਮਾਰਨ ਵਾਲਾ ਤੇ ਅਕਾਲੀ ਦਲ ਦੀ ਤਰੱਕੀ ਨੂੰ ਕੋਈ ਨਹੀਂ ਅਹ, ਰੋਕ ਸਕਦਾ। ਸਤਾਈ ਦੇ ਵਿੱਚ ਅਕਾਲੀ ਦਲ ਸਰਕਾਰ ਬਣਾਏਗਾ ਤੇ ਪੰਜਾਬ ਦੇ ਲੋਕਾਂ ਦੇ ਮਲਮ ਪੱਟੀ ਕਰੂਗਾ।
ਪਾਈ ਆ, ਕਿਹੋ ਜਿਹਾ ਰਿਸਪੌਂਸ ਮਿਲਿਆ ਤੇ ਹੁਣ ਕੀ ਤੁਸੀਂ ਨਾਲ ਮਤਲਬ ਕਿ ਆਪਣਾ ਅਧਿਕਾਰ ਤੇ?
ਅੱਜ ਦਾ ਰਿਸਪੌਂਸ ਤੁਹਾਂ ਵੇਖਿਆ, ਵਰਕਰ ਕਿੰਨੇ ਉਤਸ਼ਾਹ ਦੇ ਨਾਲ ਤੇ ਜੋਸ਼ ਦੇ ਨਾਲ ਆਏ ਆ। ਸਰਦਾਰ ਸੁੱਚਾ ਸਿੰਘ ਜੀ ਲੰਗਾਹ ਸਾਡੇ ਤਰਨਤਾਰਨ ਜ਼ਿਲ੍ਹੇ ਦੇ ਅਬਜ਼ਰਵਰ ਆ। ਇਹ ਅੱਜ ਲੋਕਾਂ ਦੇ ਪਿਆਰ ਨੂੰ ਅਬਜ਼ਰਵ ਕਰਨ ਆਏ ਆ। ਜਿਹੜੀ ਸਾਡੀ ਭਰਤੀ ਦੀਆਂ ਲਿਸਟਾਂ ਤੇ ਪਹੁੰਚ ਗਈਆਂ ਇਹਨਾਂ ਦੇ ਕੋਲ ਪਹਿਲੋਂ ਵੀ, ਪਰ ਜੇ ਆਪਣੇ ਸਨਮੁਖ ਵੇਖਣਾ ਚਾਹੁੰਦੇ ਵੀ ਲੋਕਾਂ ਦਾ ਸਤਿਕਾਰ ਪਿਆਰ ਸ਼੍ਰੋਮਣੀ ਅਕਾਲੀ ਦਲ ਦਾ ਕਿਸ ਤਰ੍ਹਾਂ ਦਾ, ਉਹ ਸਾਰਾ ਉਤਸ਼ਾਹ ਤੋਂ ਅੱਜ ਵੇਖ ਲਿਆ।
ਤੇ ਤੁਸੀਂ ਅਧਿਕਾਰ ਦਿੱਤੇ ਉਹਨਾਂ ਨੂੰ ਸਾਰੇ?
ਤੇ ਇਹਨਾਂ ਨੂੰ ਅਧਿਕਾਰ ਦੇ ਦਿੱਤੇ ਆ, ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਨੂੰ ਦੇ ਦਿੱਤੇ। ਇਹਨਾਂ ਦੇ ਰਾਹੀਂ ਅਸੀਂ ਆਪਣੀ ਸਾਰਾ ਕੁਝ ਉਹਨਾਂ ਨੂੰ ਭੇਜਤਾ, ਜੋ ਫੈਸਲਾ ਕਰਨਗੇ ਉਹ ਸਰਬ ਪ੍ਰਵਾਨਿਤ ਸੰਸਾਰ।